ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ H-1B visa ਨੂੰ ਲੈ ਕੇ ਮੁੜ ਤੋਂ ਸਖਤੀ ਜਿਹੜੀ ਕਰ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਨਵੇਂ ਨਿਯਮ ਜਿਹੜੇ ਨੇ ਲਾਗੂ ਕਰ ਦਿੱਤੇ ਗਏ ਨੇ। ਜੇਕਰ ਹੁਣ ਤੁਸੀਂ H-1B visa ਲੈਣਾ ਹੈ ਤਾਂ ਉਸ ਤੋਂ ਪਹਿਲਾਂ ਤੁਹਾਨੂੰ ਆਪਣਾ ਸੋਸ਼ਲ ਮੀਡੀਆ ਅਕਾਊਂਟ ਜਿਹੜਾ ਹੈ ਉਹ ਜਨਤਕ ਕਰਨਾ ਪਏਗਾ, ਤਾਂ ਜੋ ਅਮਰੀਕੀ ਜਿਹੜੇ ਅਧਿਕਾਰੀ ਨੇ ਉਹ ਤੁਹਾਡੀ ਪ੍ਰੋਫਾਈਲ, ਤੁਹਾਡੀਆਂ ਪੋਸਟਾਂ ਅਤੇ ਜਿਹੜੀ ਪੋਸਟਾਂ ਤੁਸੀਂ ਲਾਈਕ ਕਰਦੇ ਹੋ ਦੇਖ ਸਕਣ। ਜੇਕਰ ਬਿਨੈਕਾਰ ਦੀ ਸੋਸ਼ਲ ਮੀਡੀਆ ਗਤੀਵਿਧੀ ਕੋਈ ਅਮਰੀਕੀ ਹਿੱਤਾਂ ਦੇ ਵਿਰੁੱਧ ਪਾਈ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਸ ਨੂੰ H-1B visa ਜਿਹੜਾ ਅਮਰੀਕਾ ਦੇ ਵੱਲੋਂ ਜਾਰੀ ਨਹੀਂ ਕੀਤਾ ਜਾਏਗਾ। ਸੋ ਲਗਾਤਾਰ ਅਸੀਂ ਵੇਖਦੇ ਹਾਂ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ H-1B visa ਨੂੰ ਲੈ ਕੇ ਸਖਤੀ ਲਗਾਤਾਰ ਕੀਤੀ ਜਾਂਦੀ ਹੈ ਤੇ ਹੁਣ ਜਿਹੜੀ ਮੁੜ ਤੋਂ ਸਖਤੀ ਕੀਤੀ ਹੈ ਕਿ ਜਿਹੜੀ ਤੁਹਾਡੀ ਪ੍ਰੋਫਾਈਲ ਹੋਏਗੀ ਸੋਸ਼ਲ ਮੀਡੀਆ ਅਕਾਊਂਟ ਦੀ, ਭਾਵੇਂ ਉਹ ਇੰਸਟਾਗ੍ਰਾਮ ਹੋਏ, ਫੇਸਬੁੱਕ ਹੋਏ, ਕੋਈ ਵੀ ਜਿਹੜੀ ਸੋਸ਼ਲ ਮੀਡੀਆ ਅਕਾਊਂਟ ਹੈ, ਤੁਹਾਨੂੰ ਉਹ Public ਕਰਨਾ ਪਏਗਾ, ਕਿਉਂਕਿ ਜੇਕਰ H-1B visa ਤੁਸੀਂ ਲੈਣਾ, ਉਸ ਤੋਂ ਪਹਿਲਾਂ ਅਮਰੀਕੀ ਅਧਿਕਾਰੀ ਜਿਹੜੇ ਨੇ ਉਹ ਬਿਨੈਕਾਰ ਦੀ ਪੂਰੀ ਪ੍ਰੋਫਾਈਲ ਚੈੱਕ ਕਰਨਗੇ ਕਿ ਇਹਨਾਂ ਦੇ ਵੱਲੋਂ ਕਿਹੜੀਆਂ ਪੋਸਟਾਂ ਪਾਈਆਂ ਜਾਂਦੀਆਂ ਨੇ, ਕਿਸ ਤਰੀਕੇ ਦਾ ਕੰਟੈਂਟ ਇਹਨਾਂ ਦੇ ਵੱਲੋਂ ਸ਼ੇਅਰ ਕੀਤਾ ਜਾਂਦਾ ਹੈ ਤੇ ਕਿਸ ਤਰੀਕੇ ਦੀਆਂ ਇਹਨਾਂ ਦੇ ਵੱਲੋਂ ਪੋਸਟਾਂ ਦੇ ਉੱਤੇ ਲਾਈਕ ਕੀਤੇ ਜਾਂਦੇ ਨੇ, ਉਹ ਸਾਰੀ ਘੋਖ ਕੀਤੀ ਜਾਏਗੀ। ਜੇਕਰ ਅਮਰੀਕਾ ਦੇ ਵਿਰੁੱਧ ਤੁਹਾਡਾ ਕੋਈ ਲਾਈਕ ਜਾਂ ਕੋਈ ਵੀ ਗਤੀਵਿਧੀ ਪਾਈ ਜਾਂਦੀ ਹੈ ਤਾਂ ਉਸ ਤੋਂ ਬਾਅਦ ਤੁਹਾਨੂੰ H-1B visa ਜਿਹੜਾ ਨਹੀਂ ਦਿੱਤਾ ਜਾਏਗਾ। ਸੋ ਇਹ ਸਿੱਧਾ ਅਸਰ ਭਾਰਤੀਆਂ ਦੇ ਉੱਤੇ ਪਏਗਾ, ਕਿਉਂਕਿ 70% H-1B visa ਜਿਹੜਾ ਭਾਰਤੀਆਂ ਨੂੰ ਦਿੱਤਾ ਜਾਂਦਾ ਅਮਰੀਕਾ ਦੇ ਵੱਲੋਂ, ਤੇ ਇਸੇ ਦੇ ਚੱਲਦਿਆਂ ਹੁਣ ਇਹ ਸਖਤਾਈ ਜਿਹੜੀ ਮੁੜ ਤੋਂ ਕਰ ਦਿੱਤੀ ਗਈ ਹੈ। 15 ਦਸੰਬਰ ਤੋਂ ਇਹ ਨਵੇਂ ਨਿਯਮ ਜਿਹੜੇ ਲਾਗੂ ਹੋ ਜਾਣਗੇ। ਸੋ ਜੇਕਰ ਹੁਣ ਤੁਸੀਂ H-1B visa ਚੁਣਦੇ ਹੋ ਅਮਰੀਕਾ ਦਾ, ਤਾਂ ਤੁਹਾਨੂੰ ਇਹ ਸ਼ਰਤਾਂ ਦੀ ਪਾਲਣਾ ਜਿਹੜੀ ਕਰਨੀ ਪਏਗੀ। ਨਵੇਂ ਨਿਯਮਾਂ ਦੇ ਤਹਿਤ ਸਖਤੀ ਜਿਹੜੀ ਕਰ ਦਿੱਤੀ ਹੈ, ਇਸ ਦੇ ਵਿੱਚ ਅਕਾਊਂਟ Public ਕਰਨਾ ਪਏਗਾ ਤੇ ਇੱਥੇ ਦੱਸਿਆ ਜਾ ਰਿਹਾ ਹੈ ਕਿ H-1B visa ਜਿਹੜਾ ਜਾਰੀ ਨਹੀਂ ਹੋਏਗਾ ਉਦੋਂ ਤੱਕ ਜੇਕਰ ਤੁਹਾਡੀ ਪੂਰੀ ਪ੍ਰੋਫਾਈਲ ਜਦੋਂ ਤੱਕ ਚੈੱਕ ਨਹੀਂ ਕੀਤੀ ਜਾਂਦੀ। ਸੋ H-1B visa ਭਾਵੇਂ ਉਸ ਦੇ ਵਿੱਚ ਕੋਈ ਵੀ ਹੋਏ, ਉਹ ਸਾਰੇ ਵੀਜ਼ੇ ਦੇ ਵਿੱਚ ਤੁਹਾਡੀ ਸੋਸ਼ਲ ਮੀਡੀਆ ਪ੍ਰੋਫਾਈਲ ਜਿਹੜਾ ਹੈ ਉਹ ਚੈੱਕ ਕੀਤੀ ਜਾਏਗੀ। ਇਹ ਪਹਿਲੀ ਵਾਰ ਹੋ ਰਿਹਾ ਹੈ ਕਿ H-1B visa ਦੇ ਵਿੱਚ ਸੋਸ਼ਲ ਮੀਡੀਆ ਪ੍ਰੋਫਾਈਲ ਦੀ ਜਾਂਚ ਕੀਤੀ ਜਾਏਗੀ। ਸਾਰਿਆਂ ਨੂੰ ਹੁਕਮ ਜਿਹੜੇ ਨੇ, ਅਮਰੀਕੀ ਅਧਿਕਾਰੀਆਂ ਨੂੰ ਨਿਰਦੇਸ਼ ਜਿਹੜੇ ਦੂਤਾਵਾਸਾਂ ਨੂੰ ਜਾਰੀ ਕਰ ਦਿੱਤੇ ਨੇ। 15 ਦਸੰਬਰ ਤੋਂ ਇਹ ਨਿਯਮ ਜਿਹੜੇ ਨੇ ਲਾਗੂ ਹੋ ਜਾਣਗੇ। ਅਗਸਤ ਦੇ ਵਿੱਚ ਸਟੱਡੀ ਵੀਜ਼ਾ F1, M1 ਅਤੇ J1 ਦੀ ਜੇਕਰ ਅਸੀਂ ਗੱਲ ਕਰੀਏ, ਨਾਲ ਹੀ ਵਿਜ਼ਟਰ ਵੀਜ਼ਾ B1, B2 ਦੇ ਸੋਸ਼ਲ ਮੀਡੀਆ ਪ੍ਰੋਫਾਈਲ ਪਬਲਿਕ ਕਰਨ ਦੀ ਜਿਹੜੀ ਪਹਿਲਾਂ ਹੀ ਇਹ ਨਿਯਮ ਲਾਗੂ ਕਰ ਦਿੱਤੇ ਗਏ ਸਨ, ਲੇਕਿਨ ਜਿਹੜੇ 70% H-1B visa ਨੇ ਉਹ ਭਾਰਤੀਆਂ ਨੂੰ ਜਿਹੜੇ ਦਿੱਤੇ ਜਾਂਦੇ ਨੇ ਤੇ ਇਸੇ ਦੇ ਚੱਲਦਿਆਂ ਹੁਣ ਸਖਤਾਈ ਜਿਹੜੀ ਕਰ ਦਿੱਤੀ ਗਈ ਹੈ। ਸਿੱਧੇ ਤੌਰ ਤੇ ਕਹਿ ਸਕਦੇ ਆ ਕਿ ਜੇਕਰ H-1B visa ਹੁਣ ਭਾਰਤੀਆਂ ਨੇ ਲੈਣਾ ਹੈ, ਪਹਿਲਾਂ ਤੁਹਾਨੂੰ ਆਪਣੀ ਪੂਰੀ ਪ੍ਰੋਫਾਈਲ ਜਿਹੜੀ ਹੈ ਉਹ ਪਬਲਿਕ ਕਰਨੀ ਪਏਗੀ। ਇਹ ਸਾਰੇ ਨਿਯਮ ਕਿਉਂ ਲਾਗੂ ਕੀਤੇ ਜਾ ਰਹੇ ਨੇ? ਤਾਂ ਜੋ ਸਖਤਾਈ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਅਮਰੀਕਾ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਕੋਈ ਗਲਤ ਗਤੀਵਿਧੀ ਜਿਹੜੀ ਨਾ ਹੋਏ। ਤੁਸੀਂ ਵੇਖਿਆ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਲਗਾਤਾਰ ਸ਼ਿਕੰਜਾ ਅਮਰੀਕਾ ਦੇ ਵੱਲੋਂ ਕੱਸਿਆ ਗਿਆ। ਡੋਨਲਡ ਟਰੰਪ ਦੇ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਜਿਹੜਾ ਹੈ ਉਹਨਾਂ ਨੂੰ ਡਿਪੋਰਟ ਕਰਕੇ ਵਾਪਸ ਉਹਨਾਂ ਦੇ ਦੇਸ਼ ਭੇਜਿਆ ਗਿਆ। ਲਗਾਤਾਰ ਸਖਤਾਈਆਂ ਜਿਹੜੀਆਂ ਨੇ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ ਤੇ ਇਸੇ ਦੇ ਚੱਲਦਿਆਂ ਜਿਹੜਾ H-1B visa ਹੈ, ਜ਼ਿਆਦਾਤਰ ਵੱਡੇ ਕਾਰੋਬਾਰੀਆਂ ਨੂੰ ਜਿਹੜਾ ਦਿੱਤਾ ਜਾਂਦਾ ਹੈ, ਇਹਨਾਂ ਦੇ ਉੱਤੇ ਸਖਤਾਈ ਜਿਹੜੀ ਕਰ ਦਿੱਤੀ ਗਈ ਹੈ ਕਿ ਜੇਕਰ ਤੁਸੀਂ ਹੁਣੇ ਵੀਜ਼ਾ ਲੈਣਾ ਹੈ, ਉਸ ਤੋਂ ਪਹਿਲਾਂ ਤੁਹਾਨੂੰ ਆਪਣੀ ਪਬਲਿਕ ਪ੍ਰੋਫਾਈਲ ਜਿਹੜੀ ਉਹ ਸਾਰੀ ਤੁਹਾਨੂੰ ਪਬਲਿਕ ਕਰਨੀ ਪਏਗੀ, ਯਾਨੀ ਕਿ ਸੋਸ਼ਲ ਮੀਡੀਆ ਅਕਾਊਂਟ ਭਾਵੇਂ ਤੁਸੀਂ ਕੋਈ ਵੀ ਯੂਜ਼ ਕਰਦੇ ਹੋਵੋ, ਇੰਸਟਾਗ੍ਰਾਮ ਹੋਏ, ਫੇਸਬੁੱਕ ਹੋਏ, ਟਵਿੱਟਰ ਹੋਏ, ਸਨੈਪਚੈਟ, ਸਭ ਕੁਝ ਜਿਹੜਾ ਇਸ ਦੀ ਪ੍ਰੋਫਾਈਲ ਤੁਹਾਨੂੰ ਪਬਲਿਕ ਕਰਨੀ ਪਏਗੀ। ਜਦੋਂ H-1B visa ਤੁਹਾਨੂੰ ਦਿੱਤਾ ਜਾਏਗਾ ਅਮਰੀਕਾ ਦੇ ਵੱਲੋਂ, ਪਹਿਲਾਂ ਤੁਹਾਡੀ ਪ੍ਰੋਫਾਈਲ ਚੈੱਕ ਕੀਤੀ ਜਾਣੀ ਹੈ ਕਿ ਤੁਸੀਂ ਕਿਤੇ ਅਮਰੀਕਾ ਦੇ ਖਿਲਾਫ ਕਿਸੇ ਗਤੀਵਿਧੀ ਦੇ ਵਿੱਚ ਸ਼ਾਮਲ ਤਾਂ ਨਹੀਂ ਹੋ, ਕਿ ਤੁਹਾਡੇ ਵੱਲੋਂ ਕੋਈ ਅਜਿਹਾ ਲਾਈਕ ਤਾਂ ਨਹੀਂ ਕੀਤਾ ਗਿਆ, ਕਿ ਤੁਸੀਂ ਕੋਈ ਇਦਾਂ ਦੀ ਪੋਸਟ ਸਾਂਝੀ ਤਾਂ ਨਹੀਂ ਕੀਤੀ ਜੋ ਅਮਰੀਕਾ ਦੇ ਵਿਰੁੱਧ ਹੋਵੇ। ਉਸੇ ਦੇ ਦੌਰਾਨ ਜਿਹੜਾ ਬਾਅਦ ਦੇ ਵਿੱਚ ਦੱਸ ਦਈਏ ਕਿ ਜੇਕਰ ਤੁਹਾਡੀ ਕੋਈ ਗਤੀਵਿਧੀ ਅਮਰੀਕਾ ਦੇ ਵਿਰੁੱਧ ਪਾਈ ਜਾਂਦੀ ਹੈ, ਵੀਜ਼ਾ ਜਾਰੀ ਨਹੀਂ ਹੋਏਗਾ। ਜੇਕਰ ਤੁਸੀਂ ਅਜਿਹੇ ਕੰਟੈਂਟ ਲਾਈਕ ਨਹੀਂ ਕੀਤਾ, ਸ਼ੇਅਰ ਨਹੀਂ ਕੀਤਾ, ਤਾਂ ਤੁਹਾਨੂੰ H-1B visa ਲੈਣ ਦੇ ਵਿੱਚ ਸੌਖ ਹੋਏਗੀ। ਲੇਕਿਨ ਜੇਕਰ ਤੁਸੀਂ ਅਮਰੀਕਾ ਦੇ ਵਿਰੁੱਧ ਕੋਈ ਵੀ ਗਤੀਵਿਧੀ ਦੇ ਵਿੱਚ ਸ਼ਾਮਲ, ਯਾਨੀ ਕਿ ਕੋਈ ਵੀ ਪੋਸਟ ਇਦਾਂ ਦੀ ਪਾਈ ਹੋਏਗੀ, ਕੋਈ ਲਾਈਕ ਕੀਤਾ ਹੋਏਗਾ, ਤੇ ਕਿਤੇ ਨਾ ਕਿਤੇ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਸਕਦਾ ਹੈ। ਸੋ ਅਮਰੀਕਾ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਨੀਤੀ ਹੈ ਉਸ ਨੂੰ ਸੁਧਾਰਨ ਦੇ ਲਈ, ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਸ਼ਿਕੰਜਾ ਕੱਸਣ ਦੇ ਲਈ, ਅਮਰੀਕਾ ਦੇ ਵਿੱਚ ਸਾਰੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਅਜਿਹੇ ਫਰਮਾਨ ਲਗਾਤਾਰ ਜਾਰੀ ਕੀਤੇ ਜਾ ਰਹੇ। ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ H-1B visa ਨੂੰ ਲੈ ਕੇ ਮੁੜ ਤੋਂ ਸਖਤੀ ਜਿਹੜੀ ਕਰ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਨਵੇਂ ਨਿਯਮ ਜਿਹੜੇ ਨੇ ਲਾਗੂ ਕਰ ਦਿੱਤੇ ਗਏ ਨੇ। ਜੇਕਰ ਹੁਣ ਤੁਸੀਂ H-1B visa ਲੈਣਾ ਹੈ ਤਾਂ ਉਸ ਤੋਂ ਪਹਿਲਾਂ ਤੁਹਾਨੂੰ ਆਪਣਾ ਸੋਸ਼ਲ ਮੀਡੀਆ ਅਕਾਊਂਟ ਜਿਹੜਾ ਹੈ ਉਹ ਜਨਤਕ ਕਰਨਾ ਪਏਗਾ, ਤਾਂ ਜੋ ਅਮਰੀਕੀ ਜਿਹੜੇ ਅਧਿਕਾਰੀ ਨੇ ਉਹ ਤੁਹਾਡੀ ਪ੍ਰੋਫਾਈਲ, ਤੁਹਾਡੀਆਂ ਪੋਸਟਾਂ ਅਤੇ ਜਿਹੜੀ ਪੋਸਟਾਂ ਤੁਸੀਂ ਲਾਈਕ ਕਰਦੇ ਹੋ ਦੇਖ ਸਕਣ। ਜੇਕਰ ਬਿਨੈਕਾਰ ਦੀ ਸੋਸ਼ਲ ਮੀਡੀਆ ਗਤੀਵਿਧੀ ਕੋਈ ਅਮਰੀਕੀ ਹਿੱਤਾਂ ਦੇ ਵਿਰੁੱਧ ਪਾਈ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਸ ਨੂੰ H-1B visa ਜਿਹੜਾ ਅਮਰੀਕਾ ਦੇ ਵੱਲੋਂ ਜਾਰੀ ਨਹੀਂ ਕੀਤਾ ਜਾਏਗਾ। ਸੋ ਲਗਾਤਾਰ ਅਸੀਂ ਵੇਖਦੇ ਹਾਂ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ H-1B visa ਨੂੰ ਲੈ ਕੇ ਸਖਤੀ ਲਗਾਤਾਰ ਕੀਤੀ ਜਾਂਦੀ ਹੈ ਤੇ ਹੁਣ ਜਿਹੜੀ ਮੁੜ ਤੋਂ ਸਖਤੀ ਕੀਤੀ ਹੈ ਕਿ ਜਿਹੜੀ ਤੁਹਾਡੀ ਪ੍ਰੋਫਾਈਲ ਹੋਏਗੀ ਸੋਸ਼ਲ ਮੀਡੀਆ ਅਕਾਊਂਟ ਦੀ, ਭਾਵੇਂ ਉਹ ਇੰਸਟਾਗ੍ਰਾਮ ਹੋਏ, ਫੇਸਬੁੱਕ ਹੋਏ, ਕੋਈ ਵੀ ਜਿਹੜੀ ਸੋਸ਼ਲ ਮੀਡੀਆ ਅਕਾਊਂਟ ਹੈ, ਤੁਹਾਨੂੰ ਉਹ Public ਕਰਨਾ ਪਏਗਾ, ਕਿਉਂਕਿ ਜੇਕਰ H-1B visa ਤੁਸੀਂ ਲੈਣਾ, ਉਸ ਤੋਂ ਪਹਿਲਾਂ ਅਮਰੀਕੀ ਅਧਿਕਾਰੀ ਜਿਹੜੇ ਨੇ ਉਹ ਬਿਨੈਕਾਰ ਦੀ ਪੂਰੀ ਪ੍ਰੋਫਾਈਲ ਚੈੱਕ ਕਰਨਗੇ ਕਿ ਇਹਨਾਂ ਦੇ ਵੱਲੋਂ ਕਿਹੜੀਆਂ ਪੋਸਟਾਂ ਪਾਈਆਂ ਜਾਂਦੀਆਂ ਨੇ, ਕਿਸ ਤਰੀਕੇ ਦਾ ਕੰਟੈਂਟ ਇਹਨਾਂ ਦੇ ਵੱਲੋਂ ਸ਼ੇਅਰ ਕੀਤਾ ਜਾਂਦਾ ਹੈ ਤੇ ਕਿਸ ਤਰੀਕੇ ਦੀਆਂ ਇਹਨਾਂ ਦੇ ਵੱਲੋਂ ਪੋਸਟਾਂ ਦੇ ਉੱਤੇ ਲਾਈਕ ਕੀਤੇ ਜਾਂਦੇ ਨੇ, ਉਹ ਸਾਰੀ ਘੋਖ ਕੀਤੀ ਜਾਏਗੀ। ਜੇਕਰ ਅਮਰੀਕਾ ਦੇ ਵਿਰੁੱਧ ਤੁਹਾਡਾ ਕੋਈ ਲਾਈਕ ਜਾਂ ਕੋਈ ਵੀ ਗਤੀਵਿਧੀ ਪਾਈ ਜਾਂਦੀ ਹੈ ਤਾਂ ਉਸ ਤੋਂ ਬਾਅਦ ਤੁਹਾਨੂੰ H-1B visa ਜਿਹੜਾ ਨਹੀਂ ਦਿੱਤਾ ਜਾਏਗਾ। ਸੋ ਇਹ ਸਿੱਧਾ ਅਸਰ ਭਾਰਤੀਆਂ ਦੇ ਉੱਤੇ ਪਏਗਾ, ਕਿਉਂਕਿ 70% H-1B visa ਜਿਹੜਾ ਭਾਰਤੀਆਂ ਨੂੰ ਦਿੱਤਾ ਜਾਂਦਾ ਅਮਰੀਕਾ ਦੇ ਵੱਲੋਂ, ਤੇ ਇਸੇ ਦੇ ਚੱਲਦਿਆਂ ਹੁਣ ਇਹ ਸਖਤਾਈ ਜਿਹੜੀ ਮੁੜ ਤੋਂ ਕਰ ਦਿੱਤੀ ਗਈ ਹੈ। 15 ਦਸੰਬਰ ਤੋਂ ਇਹ ਨਵੇਂ ਨਿਯਮ ਜਿਹੜੇ ਲਾਗੂ ਹੋ ਜਾਣਗੇ। ਸੋ ਜੇਕਰ ਹੁਣ ਤੁਸੀਂ H-1B visa ਚਾਹੁੰਦੇ ਹੋ ਅਮਰੀਕਾ ਦਾ, ਤਾਂ ਤੁਹਾਨੂੰ ਇਹ ਸ਼ਰਤਾਂ ਦੀ ਪਾਲਣਾ ਜਿਹੜੀ ਕਰਨੀ ਪਏਗੀ। ਨਵੇਂ ਨਿਯਮਾਂ ਦੇ ਤਹਿਤ ਸਖਤੀ ਜਿਹੜੀ ਕਰ ਦਿੱਤੀ ਹੈ, ਇਸ ਦੇ ਵਿੱਚ ਅਕਾਊਂਟ Public ਕਰਨਾ ਪਏਗਾ ਤੇ ਇੱਥੇ ਦੱਸਿਆ ਜਾ ਰਿਹਾ ਹੈ ਕਿ H-1B visa ਜਿਹੜਾ ਜਾਰੀ ਨਹੀਂ ਹੋਏਗਾ ਉਦੋਂ ਤੱਕ ਜੇਕਰ ਤੁਹਾਡੀ ਪੂਰੀ ਪ੍ਰੋਫਾਈਲ ਜਦੋਂ ਤੱਕ ਚੈੱਕ ਨਹੀਂ ਕੀਤੀ ਜਾਂਦੀ। ਸੋ H-1B visa ਭਾਵੇਂ ਉਸ ਦੇ ਵਿੱਚ ਕੋਈ ਵੀ ਹੋਏ, ਉਹ ਸਾਰੇ ਵੀਜ਼ੇ ਦੇ ਵਿੱਚ ਤੁਹਾਡੀ ਸੋਸ਼ਲ ਮੀਡੀਆ ਪ੍ਰੋਫਾਈਲ ਜਿਹੜਾ ਹੈ ਉਹ ਚੈੱਕ ਕੀਤੀ ਜਾਏਗੀ। ਇਹ ਪਹਿਲੀ ਵਾਰ ਹੋ ਰਿਹਾ ਹੈ ਕਿ H-1B visa ਦੇ ਵਿੱਚ ਸੋਸ਼ਲ ਮੀਡੀਆ ਪ੍ਰੋਫਾਈਲ ਦੀ ਜਾਂਚ ਕੀਤੀ ਜਾਏਗੀ। ਸਾਰਿਆਂ ਨੂੰ ਹੁਕਮ ਜਿਹੜੇ ਨੇ, ਅਮਰੀਕੀ ਅਧਿਕਾਰੀਆਂ ਨੂੰ ਨਿਰਦੇਸ਼ ਜਿਹੜੇ ਦੂਤਾਵਾਸਾਂ ਨੂੰ ਜਾਰੀ ਕਰ ਦਿੱਤੇ ਨੇ। 15 ਦਸੰਬਰ ਤੋਂ ਇਹ ਨਿਯਮ ਜਿਹੜੇ ਨੇ ਲਾਗੂ ਹੋ ਜਾਣਗੇ। ਅਗਸਤ ਦੇ ਵਿੱਚ ਸਟੱਡੀ ਵੀਜ਼ਾ F1, M1 ਅਤੇ J1 ਦੀ ਜੇਕਰ ਅਸੀਂ ਗੱਲ ਕਰੀਏ, ਨਾਲ ਹੀ ਵਿਜ਼ਟਰ ਵੀਜ਼ਾ B1, B2 ਦੇ ਸੋਸ਼ਲ ਮੀਡੀਆ ਪ੍ਰੋਫਾਈਲ ਪਬਲਿਕ ਕਰਨ ਦੀ ਜਿਹੜੀ ਪਹਿਲਾਂ ਹੀ ਇਹ ਨਿਯਮ ਲਾਗੂ ਕਰ ਦਿੱਤੇ ਗਏ ਸਨ, ਲੇਕਿਨ ਜਿਹੜੇ 70% H-1B visa ਨੇ ਉਹ ਭਾਰਤੀਆਂ ਨੂੰ ਜਿਹੜੇ ਦਿੱਤੇ ਜਾਂਦੇ ਨੇ ਤੇ ਇਸੇ ਦੇ ਚੱਲਦਿਆਂ ਹੁਣ ਸਖਤਾਈ ਜਿਹੜੀ ਕਰ ਦਿੱਤੀ ਗਈ ਹੈ। ਸਿੱਧੇ ਤੌਰ ਤੇ ਕਹਿ ਸਕਦੇ ਆ ਕਿ ਜੇਕਰ H-1B visa ਹੁਣ ਭਾਰਤੀਆਂ ਨੇ ਲੈਣਾ ਹੈ, ਪਹਿਲਾਂ ਤੁਹਾਨੂੰ ਆਪਣੀ ਪੂਰੀ ਪ੍ਰੋਫਾਈਲ ਜਿਹੜੀ ਹੈ ਉਹ ਪਬਲਿਕ ਕਰਨੀ ਪਏਗੀ। ਇਹ ਸਾਰੇ ਨਿਯਮ ਕਿਉਂ ਲਾਗੂ ਕੀਤੇ ਜਾ ਰਹੇ ਨੇ? ਤਾਂ ਜੋ ਸਖਤਾਈ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਅਮਰੀਕਾ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਕੋਈ ਗਲਤ ਗਤੀਵਿਧੀ ਜਿਹੜੀ ਨਾ ਹੋਏ। ਤੁਸੀਂ ਵੇਖਿਆ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਲਗਾਤਾਰ ਸ਼ਿਕੰਜਾ ਅਮਰੀਕਾ ਦੇ ਵੱਲੋਂ ਕੱਸਿਆ ਗਿਆ। ਡੋਨਲਡ ਟਰੰਪ ਦੇ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਜਿਹੜਾ ਹੈ, ਉਹਨਾਂ ਨੂੰ ਡਿਪੋਰਟ ਕਰਕੇ ਵਾਪਸ ਉਹਨਾਂ ਦੇ ਦੇਸ਼ ਭੇਜਿਆ ਗਿਆ। ਲਗਾਤਾਰ ਸਖਤਾਈਆਂ ਜਿਹੜੀਆਂ ਨੇ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ ਤੇ ਇਸੇ ਦੇ ਚੱਲਦਿਆਂ ਜਿਹੜਾ H-1B visa ਹੈ, ਜ਼ਿਆਦਾਤਰ ਵੱਡੇ ਕਾਰੋਬਾਰੀਆਂ ਨੂੰ ਜਿਹੜਾ ਦਿੱਤਾ ਜਾਂਦਾ ਹੈ, ਇਹਨਾਂ ਦੇ ਉੱਤੇ ਸਖਤਾਈ ਜਿਹੜੀ ਕਰ ਦਿੱਤੀ ਗਈ ਹੈ ਕਿ ਜੇਕਰ ਤੁਸੀਂ ਹੁਣੇ ਵੀਜ਼ਾ ਲੈਣਾ ਹੈ, ਉਸ ਤੋਂ ਪਹਿਲਾਂ ਤੁਹਾਨੂੰ ਆਪਣੀ ਪਬਲਿਕ ਪ੍ਰੋਫਾਈਲ ਜਿਹੜੀ ਉਹ ਸਾਰੀ ਤੁਹਾਨੂੰ ਪਬਲਿਕ ਕਰਨੀ ਪਏਗੀ, ਯਾਨੀ ਕਿ ਸੋਸ਼ਲ ਮੀਡੀਆ ਅਕਾਊਂਟ ਭਾਵੇਂ ਤੁਸੀਂ ਕੋਈ ਵੀ ਯੂਜ਼ ਕਰਦੇ ਹੋਵੋ, ਇੰਸਟਾਗ੍ਰਾਮ ਹੋਏ, ਫੇਸਬੁੱਕ ਹੋਏ, ਟਵਿੱਟਰ ਹੋਏ, ਸਨੈਪਚੈਟ, ਸਭ ਕੁਝ ਜਿਹੜਾ ਇਸ ਦੀ ਪ੍ਰੋਫਾਈਲ ਤੁਹਾਨੂੰ ਪਬਲਿਕ ਕਰਨੀ ਪਏਗੀ। ਜਦੋਂ H-1B visa ਤੁਹਾਨੂੰ ਦਿੱਤਾ ਜਾਏਗਾ ਅਮਰੀਕਾ ਦੇ ਵੱਲੋਂ, ਪਹਿਲਾਂ ਤੁਹਾਡੀ ਪ੍ਰੋਫਾਈਲ ਚੈੱਕ ਕੀਤੀ ਜਾਣੀ ਹੈ ਕਿ ਤੁਸੀਂ ਕਿਤੇ ਅਮਰੀਕਾ ਦੇ ਖਿਲਾਫ ਕਿਸੇ ਗਤੀਵਿਧੀ ਦੇ ਵਿੱਚ ਸ਼ਾਮਲ ਤਾਂ ਨਹੀਂ ਹੋ, ਕਿ ਤੁਹਾਡੇ ਵੱਲੋਂ ਕੋਈ ਅਜਿਹਾ ਲਾਈਕ ਤਾਂ ਨਹੀਂ ਕੀਤਾ ਗਿਆ, ਕਿ ਤੁਸੀਂ ਕੋਈ ਇਦਾਂ ਦੀ ਪੋਸਟ ਸਾਂਝੀ ਤਾਂ ਨਹੀਂ ਕੀਤੀ ਜੋ ਅਮਰੀਕਾ ਦੇ ਵਿਰੁੱਧ ਹੋਵੇ। ਉਸੇ ਦੇ ਦੌਰਾਨ ਜਿਹੜਾ ਬਾਅਦ ਦੇ ਵਿੱਚ ਦੱਸ ਦਈਏ ਕਿ ਜੇਕਰ ਤੁਹਾਡੀ ਕੋਈ ਗਤੀਵਿਧੀ ਅਮਰੀਕਾ ਦੇ ਵਿਰੁੱਧ ਪਾਈ ਜਾਂਦੀ ਹੈ, ਵੀਜ਼ਾ ਜਾਰੀ ਨਹੀਂ ਹੋਏਗਾ। ਜੇਕਰ ਤੁਸੀਂ ਅਜਿਹੇ ਕੰਟੈਂਟ ਲਾਈਕ ਨਹੀਂ ਕੀਤਾ, ਸ਼ੇਅਰ ਨਹੀਂ ਕੀਤਾ, ਤਾਂ ਤੁਹਾਨੂੰ H-1B visa ਲੈਣ ਦੇ ਵਿੱਚ ਸੌਖ ਹੋਏਗੀ। ਲੇਕਿਨ ਜੇਕਰ ਤੁਸੀਂ ਅਮਰੀਕਾ ਦੇ ਵਿਰੁੱਧ ਕੋਈ ਵੀ ਗਤੀਵਿਧੀ ਦੇ ਵਿੱਚ ਸ਼ਾਮਲ, ਯਾਨੀ ਕਿ ਕੋਈ ਵੀ ਪੋਸਟ ਇਦਾਂ ਦੀ ਪਾਈ ਹੋਏਗੀ, ਕੋਈ ਲਾਈਕ ਕੀਤਾ ਹੋਏਗਾ, ਤੇ ਕਿਤੇ ਨਾ ਕਿਤੇ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਸਕਦਾ ਹੈ। ਸੋ ਅਮਰੀਕਾ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਨੀਤੀ ਹੈ, ਉਸ ਨੂੰ ਸੁਧਾਰਨ ਦੇ ਲਈ, ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਸ਼ਿਕੰਜਾ ਕੱਸਣ ਦੇ ਲਈ, ਅਮਰੀਕਾ ਦੇ ਵਿੱਚ ਸਾਰੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਅਜਿਹੇ ਫਰਮਾਨ ਲਗਾਤਾਰ ਜਾਰੀ ਕੀਤੇ ਜਾ ਰਹੇ।